ਠੇਕੇਦਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel. ਅੱਜ kalanaur ਵਿੱਚ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਰ, ਨਾਅਰੇਬਾਜ਼ੀ ਕਿਉਂ ਕੀਤੀ ਜਾ ਰਹੀ ਹੈ?
ਆ ਮੋਦੀ ਜਿਹੜਾ ਪੰਜਾਬ ਵਿੱਚ ਆਉਣ ਦਾ ਰੌਲਾ ਪਿਆ, ਇਹ ਮੋਦੀ ਪੰਜਾਬ ਦੇ ਮਸਲੇ ਤੇ ਕੋਈ ਹੱਲ ਨਹੀਂ ਕਰ ਰਿਹਾ। ਪੰਜਾਬ ਦੇ ਮਸਲੇ ਤੇ ਉਸੇ ਤਰ੍ਹਾਂ ਪੈਂਡਿੰਗ ਹੈ। ਨਾ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦਿੱਤੇ ਗਏ ਆ, ਨਾ ਪਾਣੀਆਂ ਦਾ ਮਸਲਾ ਹੱਲ ਕੀਤਾ ਗਿਆ, ਨਾ ਚੰਡੀਗੜ੍ਹ ਦਾ ਮਸਲਾ ਹੱਲ ਕੀਤਾ ਗਿਆ। ਇਹ ਨਾ ਪੰਜਾਬ ਦੇ ਕਰਜ਼ੇ ਤੇ ਲੀਕ ਫੇਰੀ ਗਈ ਆ। ਕੋਈ ਐਸਾ ਮਸਲਾ ਨਹੀਂ ਪੰਜਾਬ ਦਾ ਜਿਹੜਾ ਮੋਦੀ ਤੋਂ ਕੋਈ ਹੱਲ ਕਰਕੇ ਆ ਰਿਹਾ, ਨਾ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਦੇਣ ਦੀ ਗੱਲ। ਝੂਠ ਬੋਲਦਾ ਇਹ, ਕਦੀ ਪੰਦਰਾਂ ਲੱਖ ਦਿੰਦਾ ਸੀਗਾ, ਕਦੀ ਲੋਕਾਂ ਨੂੰ ਖੇਤੀ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਦਾ ਸੀਗਾ, ਕਦੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦੀ ਗੱਲਾਂ ਕਰਦਾ ਸੀ। ਪਰ ਅੱਜ ਅੱਜ ਇਹਦੇ ਸਾਰੀਆਂ ਗੱਲਾਂ ਝੂਠੀਆਂ ਸਾਬਤ ਹੋਈਆਂ, ਤਾਂ ਸਾਨੂੰ ਤਾਂ ਇਹ ਲੱਗਦਾ ਵੀ ਇਹ ਪੰਜਾਬ ਆਉਣਾ ਜਿਹੜਾ ਇਹਦਾ ਕੋਈ ਖਤਰੇ ਤੋਂ ਖਾਲੀ ਨਹੀਂ। ਪੰਜਾਬ ਨੂੰ ਇਹ ਕੋਈ ਹੋਰ ਨਵੀਂ ਜਿੱਲਣ 'ਚ ਨਾ ਪਾ ਜਾਵੇ। ਇਹਨੇ ਪੰਜਾਬ ਨੂੰ ਦੇਣਾ ਲੈਣਾ ਤਾਂ ਕੁਝ ਨਹੀਂ, ਜੇ ਦੇਵੇ ਤਾਂ ਚੰਗੀ ਗੱਲ ਆ, ਪਰ ਇਹ ਤੋਂ ਆਸ ਨਹੀਂ। ਇਹ ਝੂਠ ਬੋਲਣ ਦਾ ਵਾਅਦਾ ਕਰ ਸਕਦਾ, ਪਰ ਇਹ ਦੇ ਕੇ ਜਾਣ ਦੀ ਸਾਨੂੰ ਇਹਦੀ ਨੀਤ ਨਹੀਂ ਸਾਫ਼ ਜਾਪਦੀ। ਭਾਵੇਂ ਇਹਨੇ ਕਿਸਾਨੀ ਦੇ ਘੋਲ ਦੇ ਮਸਲੇ ਹੱਲ ਵੀ ਕੀਤੇ ਨੇ, ਕਿਸਾਨੀ ਉਹ ਕਾਲੇ ਬਿੱਲ ਵਾਪਸ ਲਏ ਨੇ ਲੋਕਾਂ ਦੇ ਦਬਾਅ ਸਦਕਾ, ਪਰ ਸਾਨੂੰ ਇਹ ਤੋਂ ਕੋਈ ਆਸ ਨਹੀਂ। ਅਸੀਂ ਇਹਦੇ ਪੰਜਾਬ ਆਉਣ ਤੇ ਇਹਦੀ ਵਿਰੋਧਤਾ ਕਰਦੇ ਹਾਂ, ਕਿਉਂਕਿ ਇਹਨੇ ਪੰਜਾਬ ਨਾਲ ਕੋਈ ਭਲੇ ਦਾ ਕੰਮ ਕੀਤਾ ਨਹੀਂ।
ਪੰਜਾਬ ਆਉਣ ਤੇ ਕਿਸ ਤਰ੍ਹਾਂ ਦੇਖਦੇ ਹੋ ਮੋਦੀ ਨੂੰ?
ਪ੍ਰਧਾਨ ਮੰਤਰੀ ਦਾ ਜਿਹੜਾ ਪੰਜਾਬ ਉਹਦੀ ਫੇਰੀ ਆ, ਉਹਨੂੰ ਅਸੀਂ ਸਾਡੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਸ ਰੂਪ ਤੋਂ ਵੇਖਦਾ ਕਿ ਸਾਡੇ ਤਿੰਨ ਜਿਹੜੇ ਖੇਤੀ ਕਾਨੂੰਨ ਆ, ਭਾਵੇਂ ਉਹ ਵਾਪਸ ਹੋ ਗਏ ਆ, ਪਰ ਉਸ ਤੋਂ ਇਲਾਵਾ ਜਿਹੜੇ ਸਾਡੇ ਪੈਂਡਿੰਗ ਮਾਮਲੇ ਆ, ਸਾਡੇ ਜਿਹੜੇ ਕੇਸ ਬਣੇ ਆ ਕਿਸਾਨਾਂ ਤੇ, ਉਹਨਾਂ 'ਤੇ ਅਜੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਜਿਹੜੇ ਕਿਸਾਨਾਂ ਦੇ ਸਿਰ ਕਰਜ਼ਾ ਆ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਇਹ ਜਿਹੜੇ ਖੇਤੀ ਕਾਨੂੰਨ ਵਾਪਸ ਲਏ ਆ, ਇਹ ਤੇ ਉਹਨੇ ਲਏ ਆ, ਪਰ ਇਸ ਤੋਂ ਪਹਿਲੋਂ ਜਿਹੜੀਆਂ ਸਾਡਾ ਸੰਯੁਕਤ ਮੋਰਚਾ ਜਿਹੜੇ ਕਿਸਾਨਾਂ ਜਥੇਬੰਦੀਆਂ ਦੀ ਜਿਹੜੀ ਮੰਗ ਆ ਪੁਰਾਣੀ, ਜਿਹੜੀ ਇਹਨਾਂ ਨੇ ਮੰਗ ਕੇ ਮੰਨ ਕੇ ਮੋਦੀ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਉਹਨੂੰ ਰੱਖ ਕੇ ਵੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਲਾਗੂ ਕੀਤੀ ਜਾਏਗੀ, ਇਹ ਕਿਸਾਨਾਂ ਦਾ ਜਿਹੜਾ ਆ ਭਾਰ ਹੌਲਾ ਕੀਤਾ ਜਾਏਗਾ, ਇਹ ਉਹਨੇ ਕੁਝ ਨਹੀਂ ਕੀਤਾ। ਇਸ ਕਰਕੇ ਅਸੀਂ ਉਹ ਪੰਜਾਬ ਉਹਦੇ ਆਉਣ ਤੇ ਉਹਦਾ ਜ਼ੋਰਦਾਰ ਵਿਰੋਧ ਕਰਾਂਗੇ। ਅਸੀਂ ਆ ਇੱਥੇ ਵੀ ਜਮਹੂਰੀ ਕਿਸਾਨ ਸਭਾ ਏਰੀਆ ਕਮੇਟੀ kalanaur ਵੱਲੋਂ ਸਾਰੇ ਪਿੰਡਾਂ ਦੇ ਵਿੱਚ ਉਸ ਦਿਨ ਜਿਹੜੇ ਇਹਦੇ ਪੁਤਲੇ ਫੂਕ ਕੇ ਆਪਣਾ ਵਿਰੋਧ ਦਰਜ ਕਰਾਵਾਂਗੇ।
ਤੁਸੀਂ ਦੇਖਦੇ ਹੋ, ਜਮਹੂਰੀ ਕਿਸਾਨ ਸਭਾ ਏਰੀਆ ਕਮੇਟੀ ਵੱਲੋਂ ਕਿਹਾ ਜਾ ਰਿਹਾ ਕਿ ਮੋਦੀ ਦੀ ਫੇਰੀ ਤੇ ਉਹਨਾਂ ਦੇ ਪੁਤਲੇ ਫੂਕੇ ਜਾਣਗੇ ਪਿੰਡ-ਪਿੰਡ ਹਰ ਥਾਂ ਤੇ। ਦੇਖਦੇ ਰਹੋ Live Tej Channel.